ਟਾਈਗਰ ਵੀ ਟਰੈਕਟਰ ਵਧੀਆ ਟਰੈਕਟਰ ਆ, ਜਿਹੜੇ ਮੇਰੇ ਕਿਸੇ ਵੀਰ ਨੇ ਲੈਣਾ ਹੋਵੇ, ਅੱਖਾਂ ਮੀਚ ਕੇ ਟਰੈਕਟਰ ਲੈ ਸਕਦਾ ਹੈ। ਬਾਕੀ ਤੁਹਾਨੂੰ ਪਤਾ ਸੋਨਾਲੀਕਾ ਦੀ ਮਾਰਕੀਟ ਬਹੁਤ ਜ਼ਿਆਦਾ। ਉਹ ਵੀ ਆਹ ਪਿਆ ਵੱਛਾ ਗਿਰਿਆ ਵਾ, ਟੋਬੇ ਮਾ ਗਿਰ ਗਿਆ ਬਾਈ, ਟੋਬੇ ਮਾ ਤੇ ਕੱਢਣਾ ਆ। ਮਸ਼ੀਨ ਵੜ ਰਹੇ ਆ ਆਪਣੀ ਪਾਣੀ ਮਾ, ਪਾਣੀ ਪਾਣੀ ਪਿਆ ਬਾਈ। ਆਪਣਾ ਵੀ ਬਾਈ ਜੀ ਕਰ ਰਿਹਾ ਸਵਰਾਜ ਦੇ ਟਰਬੋ ਲਵਾਉਣ ਨੂੰ। ਦੇਖਦੇ ਆ ਬਾਈ, ਲਵਾਉਂਦੇ ਆ ਇਹਦੇ ਪਰ ਵੀ ਟਰਬੋ। ਇੱਕ ਬਾਈ 4x4 tractor ਪਰ ਫਰੰਟ ਕਰਾ ਲਾਉਣ ਦਾ ਨਜ਼ਾਰਾ। ਆਪਾਂ ਨੇ ਪਹਿਲਾਂ ਸਵਰਾਜ ਪਰ ਲਾਇਆ ਵਾ ਤਾ ਪੁਰਾਣੇ ਪਰ, ਉਹ ਸਲਿੱਪੇ ਮਾਰੀ ਜਾਂਦਾ ਤਾ ਬਾਈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਆਪਾਂ ਵੀ ਬਾਈ ਗੁੱਡ ਆ। ਹੋਰ ਕਿਆ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਬਾਈ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਦੇ ਬਲੌਗ ਵਿੱਚ ਬਾਈ ਆਪਾਂ ਕੱਦੂ ਕਰਨ ਲੱਗੇ, ਆਪਣਾ ਅੱਜ ਕੰਮ ਫਾਈਨਲ ਹੋ ਜਾਣਾ ਯਾਰ ਕੱਦੂ ਵਾਲਾ। ਦੇਖੋ ਬਾਈ, ਖੱਤਾ ਤਾਂ ਆਪਣਾ ਭਰ ਗਿਆ ਬਾਈ, ਖੱਤੇ ਮਾ ਕੱਖ ਬਹੁਤ ਬਾਹਰ ਨਿਕਲਿਆ ਵਾ, ਹਰਾ ਹਰਾ ਹੀ ਦਿਖ ਰਿਹਾ। ਹੁਣ ਆਪਾਂ ਫਾਲੀਆਂ ਲੈ ਕੇ ਆਏ ਆ, ਲੈ ਕੇ ਤਾਂ ਬਾਈ ਰੂਟਾਵੀਟਰ ਆਉਣਾ ਤਾ, ਰੂਟਾਵੀਟਰ ਬਾਈ ਆਪਣਾ ਰਿਸ਼ਤੇਦਾਰ ਕੋਈ ਲੈ ਕੇ ਗਿਆ ਵਾ। ਦੇਖਦੇ ਆ ਇਹਨੂੰ ਦੂਰ ਦਾਹਰ ਕਰਕੇ, ਜੇ ਸੈੱਟ ਆਉਂਦਾ ਹੋਇਆ ਦੱਬ ਕੇ ਬਾਈ ਦਵਾਈ ਪਾ ਦੇਣੀ, ਫਿਰ ਨਹੀਂ ਉੱਠੂਗਾ ਆਹ। ਬਲੌਗ ਨੂੰ ਕਰਦੇ ਇਹਨੂੰ ਆਪਾਂ ਹੁਣ ਇੱਥੇ ਤੇ ਸਟਾਰਟ ਕਰਦੇ ਆਂ ਬਾਈ ਕੱਦੂ। ਕਰਦੇ ਆਂ ਆਪਣੇ ਸਵਰਾਜ ਝੋਟੇ ਨੂੰ ਸਟਾਰਟ। ਹਾਂਜੀ ਮਿੱਤਰੋ, ਕੱਦੂ ਤਾਂ ਆਪਾਂ ਫਾਈਨਲੀ ਸਵਰਾਜ ਝੋਟੇ ਨਾਲ ਆਪਣੇ ਨਾਲ ਕਰਤੇ ਆ। ਦੇਖੋ ਬਾਈ, ਸਵਰਾਜ ਝੋਟਾ ਤਾਂ ਲਿਬੜਿਆ ਵਾ ਵੀ ਘੈਂਟ ਲੱਗ ਰਿਹਾ, ਪਰ ਕਰਿਆ ਬਾਈ ਬਹੁਤ ਪਿਆਰ ਪਿਆਰ ਨਾਲ ਆ। ਦੇਖੋ, ਸਿਰਫ ਟਾਇਰ ਹੀ ਲਿਬੜਨ ਦੇ ਆ, ਬਾਕੀ ਮਾੜੇ ਮੋਟੇ ਛਿੱਟੇ ਤੁਹਾਨੂੰ ਪਤਾ ਪੈ ਜਾਂਦੇ ਹੁੰਦੇ ਉਹ ਤਾਂ। ਬਾਕੀ ਬਾਈ ਓਵਰਆਲ ਨਟ ਟਾਈਟ ਕਰਾਏ ਤੇ ਆਪਣਾ ਡੈਕ ਠੀਕ ਆ, ਬਹੁਤੇ ਮਗਰਾੜੇ ਹਿੱਲਦੇ ਨਹੀਂ ਹੈਗੇ। ਬਾਕੀ ਇਹ ਆਪਣੀ ਮੋਟਰ ਦਾ ਪਾਣੀ ਦੇਖੋ, ਗੱਟੀ ਤਾਂ ਲਾਤੀ ਤੀ ਬਾਈ, ਉਹ ਬਲੌਗ ਨਹੀਂ ਸ਼ੂਟ ਕਰਿਆ ਤਾਂ ਕਾਲੀ ਵਾਲੀ ਚ ਲਾਈ ਤੀ। ਪਾਣੀ ਦੇਖੋ ਬਾਈ ਕਿੰਨਾ ਆ ਰਿਹਾ ਮੋਟਰ ਦਾ। ਇਹ ਖੱਤਾ ਇਹ ਬਾਈ, ਇਹਨੂੰ ਅੱਧਾ ਪੌਣਾ ਘੰਟਾ ਲੱਗਣਾ ਹੈ। ਅੱਧੇ ਪੌਣੇ ਘੰਟੇ ਦੇ ਵਿੱਚ ਇਹਨੇ ਡੱਕ ਕੇ ਮਾਰਨਾ। ਪਹਿਲਾਂ ਪਾਣੀ ਦੀ ਬਹੁਤ ਪ੍ਰੋਬਲਮ ਤੀ, ਪਹਿਲਾਂ ਮੋਟਰ ਦੂਈ ਦਾ ਪਾਣੀ ਨਹੀਂ ਕੱਢ। ਦੇਖੋ ਪਾਣੀ ਕਿੰਨਾ ਆ ਰਿਹਾ। ਬਹੁਤ ਪਾਣੀ ਹੈ ਬਾਈ ਮੋਟਰ ਦਾ, 10 ਦੀ ਮੋਟਰ ਆ ਬਾਈ। ਬਾਕੀ ਜੀਰੀ ਤਾਂ ਸੋਹਣੀ ਆ, ਦੇਖੋ ਜੀਰੀ ਪੂਰਾ ਬੂਝਾ ਵਧੀਆ ਕਰਿਆ ਵਾ ਆਪਣੀ ਜੀਰੀ ਨੇ ਇੱਧਰ ਤਾਂ। ਇਹ ਖੱਤਾ ਵੀ ਵਧੀਆ ਹੋਇਆ ਬਾਈ, ਇੱਕ ਉਹ ਉੱਪਰ ਖੱਤਾ ਵੀ ਐਨ ਪੂਰਾ ਦੇਖੋ ਤੁਸੀਂ, ਐਨ ਵਧੀਆ ਹੋਇਆ ਵਾ। ਬਾਕੀ ਆਪਾਂ ਉੱਪਰ ਕੱਦੂ ਕਰਿਆ ਉਹ, ਤੇ ਇਸ ਤੋਂ ਬਾਅਦ ਆਪਣਾ ਆਹ ਖੱਤੀ ਕਰ ਦੇਣਾ ਇੱਕ ਕੱਦੂ, ਆਹ ਖੱਤੀ ਕਰਕੇ ਆਪਣਾ ਕੱਦੂ ਦਾ ਵੀ ਨਿਬੜ ਜੂਗਾ। ਫਿਰ ਸਵਰਾਜ ਝੋਟੇ ਦੀ ਵਾਸ਼ਿੰਗ ਵੂਸ਼ਿੰਗ ਕਰਾ ਕੇ ਇਹਨੂੰ ਐਨ ਧੋ ਸਵਾਰ ਕੇ ਖੜਾ ਦੇਣਾ। ਕਣੀ ਮੈਂ ਬਾਈ ਹੋਰ ਕੰਮ ਵੀ ਆ ਜਾਂਦਾ, ਉਹ ਕਰਨਾ ਪੈਣਾ ਹੈ। ਕਿਉਂਕਿ ਬਾਈ ਹੁਣ ਤਾਂ ਦੋ ਟਰੈਕਟਰ ਆ, ਇੱਕ ਟਾਈਗਰ ਆ, ਇੱਕ ਆਹ ਹੈ। ਦੂਆ ਸਵਰਾਜ ਤਾਂ ਆਪਣਾ ਪੱਕਾ ਹੀ ਲੱਗ ਗਿਆ ਕੰਮ ਪਰ, ਉਹ ਕੁਛ ਟਾਈਮ ਬਾਅਦ ਆਊਗਾ। ਹੁਣ ਤਾਂ ਇਹਦੇ ਨਾਲ ਕੰਮ ਸਾਰਨਾ ਪੈਣਾ।
ਬਾਕੀ ਬਾਈ ਆਪਾਂ ਜੇ ਹਿੱਲਿਆ ਬਾਈ ਤਾਂ ਉਹ ਜੁਗਾੜ ਕਰਨਾ ਪੈਣਾ ਇਹਦਾ ਪੱਤੀਆਂ ਦਾ, ਉਹ ਬਾਅਦ ਚ ਦੇਖਦੇ ਹਾਂ। ਹੁਣ ਜੇ ਤਾਂ ਬਾਈ ਆਪ ਚਲਾਉਂਦੇ ਆਰਾਮ ਨਾਲ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਕਈ ਵਾਰ ਜੇ ਆਪਾਂ ਧੱਕਾ ਕਰਦੇ ਆ, ਫਿਰ ਪ੍ਰੋਬਲਮ ਆਊਗੀ। ਬਾਕੀ ਬਾਈ ਮੌਸਮ ਵੀ ਸੁਹਾਵਣਾ ਹੋਇਆ ਵਾ, ਜੇ ਰੱਬ ਮੀਂਹ ਪਾ ਦੇਵੇ ਤਾਂ ਵਧੀਆ ਗੱਲ ਆ ਬਾਈ, ਰਾਹਤ ਮਿਲ ਜੂਗੀ ਮਾੜੀ ਮੋਟੀ ਫਸਲਾਂ ਨੂੰ। ਬਾਕੀ ਬਾਈ ਐਨ ਪੈ ਜਾਵੇ ਬਾਈ ਛਿੜਕਾ ਚੰਗਾ, ਤਾਂ ਜੋ ਫਸਲਾਂ ਆਪਣੀ ਜੀਰੀ ਜੂਰੀ ਨੂੰ ਪਾਣੀ ਚੰਗੀ ਤਰ੍ਹਾਂ ਲੱਗ ਜਾਵੇ। ਬਾਕੀ ਬਾਈ ਲਾਈਟ ਹੁਣ ਆਉਣ ਲੱਗੀ ਆ, ਲਾਈਟ ਨੇ ਬਹੁਤ ਤੰਗ ਕਰਿਆ ਪਹਿਲਾਂ ਆਪਾਂ ਨੂੰ। ਰਾਤ ਨੂੰ ਆਉਂਦੀ ਆ ਬਾਈ 1-2 ਵਜੇ ਲਾਈਟ, ਉਸ ਟਾਈਮ ਆਪਾਂ ਫਿਰ ਆਟੋਮੈਟਿਕ ਲਾ ਕੇ ਨਹੀਂ ਜਾਂਦੇ, ਕਿਉਂ ਕਈ ਵਾਰ ਪਾਈਪ ਪੂਪ ਖੁੱਲ ਜਾਵੇ ਜਾਂ ਮੋਟਰ ਪਾਣੀ ਨਾ ਚੱਕੇ, ਉਹ ਦਿੱਕਤ ਆਉਂਦੀ ਆ। ਤਾਂ ਕਰਕੇ ਵੀ ਸਾਜਰੇ ਆਪ ਚਲਾਉਣੀ ਪਈ ਅੱਜ ਮੋਟਰ, ਤਾਂ ਆਪਣਾ ਖੱਤਾ ਹੋਇਆ ਅੱਜ। ਤੇ ਇੱਕ ਇਵਾਂ ਪਾਣੀ ਪਾ ਦਿੰਦੇ ਆ ਦੋ ਖੱਤਿਆਂ ਮਾ, ਉਸ ਤੋਂ ਬਾਅਦ ਇਵਾਂ ਛੱਡ ਕੇ ਤਾਂ ਕੱਦੂ ਕਰ ਦਿੰਦੇ ਆ ਬਾਈ, ਜੇ ਲਾਈਟ ਰਹੀ ਤਾਂ, ਨਹੀਂ ਤਾਂ ਬਈ ਸਵੇਰੇ ਹੋ ਜਾਊਗਾ। ਚੱਲ ਕੰਮ ਤਾਂ ਹੁਣ ਨਿਬੜਿਆ ਬਾਈ, ਥੋੜਾ ਜਿਹਾ ਹੀ ਰਹਿ ਗਿਆ। ਐਨੇ ਬਈ ਆਪਾਂ ਵਿਹਲੇ ਖੜੇ ਆ, ਉੱਥੇ ਇੱਕ ਡੌਲ ਲਾ ਦਿੰਦੇ ਆ ਸੁਹਾਗੇ ਨਾਲ ਪਾਣੀ ਜਿਹੜਾ, ਤਾਂ ਜੋ ਪੌਦ ਮਾ ਨਾ ਜਾਵੇ, ਉਹ ਪੌਦ ਵਾਲਾ ਛਿੱਟੇ ਦੇਣਾ ਬਾਈ। ਆਹੀ ਖੱਤਾ ਤਿਆਰ ਕਰ ਲੈਣਾ ਪੌਦ। ਆਪਾਂ ਕੋਲ ਰੂਟਾਵੇਟਰ ਨਹੀਂ ਨਾ ਹੈਗਾ, ਉਹ ਰਿਸ਼ਤੇਦਾਰੀ ਮਾ ਗਿਆ ਵਾ, ਨਹੀਂ ਤਾਂ ਆਪਾਂ ਸਾਰਾ ਹੀ ਕਰ ਦੇਣਾ ਤਾਂ। ਪਰ ਮੇਰੀ ਸਲਾਹ ਉੱਥੇ ਜਿੱਥੇ ਪੌਦ ਦੀ ਹੱਦ ਆ, ਉੱਥੇ ਵੀ ਇੱਕ ਡੌਲ ਪਾ ਕੇ ਇਹਨੂੰ ਕਿਆਰਾ ਕੱਦੂ ਦਾ ਕਰਕੇ ਮੈਂ ਜੀਰੀ ਲਵਾ ਦਿੰਦੇ ਆ ਬਾਈ। ਕੋਈ ਕਾਹਨੂੰ ਕੰਮ ਲੇਟ ਕਰੇ ਹੋਏ ਜੀ ਨਾ ਬਾਈ, ਜਿਹੜਾ ਕੰਮ ਹੋ ਜਾਵੇ ਉਹ ਠੀਕ ਆ। ਦੇ ਹੁਣ ਪਹਿਲਾਂ ਜੇ ਕਰ ਦਿੰਦੇ ਇਹਨੂੰ ਤਾਂ ਹੁਣ ਨੂੰ ਜੀਰੀ ਇਹੀ ਜਿਹੀ ਹੋ ਜਾਣੀ ਸੀ ਬਾਈ, ਬਸ ਛੱਡਤਿਆ ਤਾਂ ਰਹਿ ਗਿਆ। ਚਲੋ ਬਾਈ, ਇਹਨੂੰ ਵਿੱਚ ਰਲਾ ਕੇ ਉੱਥੇ ਡੌਲ ਪਾ ਕੇ ਇਹਮਾ ਕੱਦੂ ਕਰ ਦਿੰਦੇ ਪਾਣੀ ਛੱਡ ਕੇ। ਹਾਂਜੀ ਵੀ ਲਾਗ ਵਾਲੇ ਪਿੰਡ ਨਾ ਕੋਈ ਟੋਬੇ ਮਾ ਬੱਛਾ ਬੁੱਛਾ ਗਿਰ ਗਿਆ, ਪਤਾ ਨਹੀਂ ਕਿਆ ਗਿਰਿਆ ਬਾਈ, ਫੋਨ ਆਇਆ ਤਾਂ ਆਪਾਂ ਤਾਂ ਉਹ ਕੱਢਣ ਜਾਣਾ। ਮੋਟਰ ਤਾਂ ਆਪਣੀ ਚੱਲ ਰਹੀ ਆ ਬਾਈ, ਤੇ ਹੁਣ ਆਪਾਂ ਬੱਛਾ ਕੱਢਣ ਆ ਗਏ। ਸਵੇਰੇ ਤਾਂ ਫਿਰ ਇੱਧਰ ਨੂੰ ਆ ਗਏ ਬਾਈ, ਹੁਣ ਤੁਹਾਨੂੰ ਦਿਖਾਉਂਦੇ ਆ ਬੱਛਾ ਵਿਚਾਰਾ ਕਿਸ ਤਰ੍ਹਾਂ ਗਿਰਿਆ ਵਾ ਹੈ, ਉਹ ਜਾ ਕੇ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ। ਫਿਰ ਕਿਉਂਕਿ ਬਾਈ 9 ਵਜੇ ਮਸ਼ੀਨ ਨੇ ਕੰਮ ਤੇ ਚੱਲਣਾ ਦਾ ਟਾਈਮ ਸਟਾਰਟ ਹੋਣਾ 9 ਵਜੇ, ਤੇ ਉਹਦੇ ਪਹਿਲਾਂ ਪਹਿਲਾਂ ਆਪਾਂ ਬੱਛਾ ਕੱਢ ਆਨੇ ਆ। ਉਹ ਵੀ ਆ ਪਿਆ ਬੱਛਾ ਗਿਰਿਆ ਵਾ, ਟੋਬੇ ਮਾ ਗਿਰ ਗਿਆ ਬਾਈ, ਟੋਬੇ ਮਾ ਤੇ ਕੱਢਣਾ ਵਾ। ਮਸ਼ੀਨ ਵੜ ਰਹੇ ਆਪਣੀ ਪਾਣੀ ਮਾ, ਪਾਣੀ ਪਾਣੀ ਪਿਆ ਬਾਈ। ਵਿਚਾਰਾ ਬਾਈ ਗਊਆਂ ਦਾ ਦਾਨ ਆ ਇਹਨਾਂ ਦਾ ਵਿਚਾਰਿਆਂ ਦਾ, ਜਿਹੜਾ ਜੀਵ ਉਹ ਨਹੀਂ ਨਾ ਕਰ ਸਕਦਾ। ਹੁਣ ਦੇਖਦੇ ਆਪਾਂ ਲੋਡਰ ਨਾਲ ਚੱਕ ਲੈਣਾ ਬਾਈ, ਵਿਚਾਰਾ ਕੱਢ ਦਿੰਦੇ ਆ ਬਾਹਰ। ਹਾਂਜੀ ਮਿੱਤਰੋ, ਬਹੁਤ ਜ਼ਿਆਦਾ ਜ਼ੋਰ ਲੱਗ ਗਿਆ, ਪਰ ਬਲਦ ਨਹੀਂ ਵਿਚਾਰਾ ਨਿਕਲਿਆ, ਕਿਉਂ ਟੋਬੇ ਦੇ ਵਿੱਚ ਬਾਈ ਦਲਦਲ ਤੀ। ਮਸ਼ੀਨ ਪਰ ਦੋ ਵਾਰ ਭਰਤਾ ਗਿਆ ਉਹ, ਜਾਂ ਮਸ਼ੀਨ ਨਾਲ ਭਰਦੇ, ਮਸ਼ੀਨ ਭਰੇ ਕਰਦੀ ਤੀ ਉਹਨੂੰ, ਉਹ ਫਿਰ ਮਸ਼ੀਨ ਬੈਠ ਜੇ ਕਰਦੀ ਤੀ ਬਾਈ। ਲੋਡਰ ਦੇ ਸਹਾਰੇ ਮਸ਼ੀਨ ਨਿਕਲਦੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਜਿਹੜੇ ਵੀਰ ਮਸ਼ੀਨਾਂ ਚਲਾਉਂਦੇ ਆ। ਫਿਰ ਉਹ ਬਾਈ ਉੱਥੇ ਹੀ ਫਿਰ ਖਾਲੀ ਕਰਨਾ ਪਏ ਕਰੇ, ਬਸ ਔਖਾ ਹੀ ਹੋ ਜਾਂਦਾ ਬਾਈ। ਮੈਂ ਤਾਂ ਐਂ ਕਿਹਾ ਵਾ ਚੈਨ ਕੁੱਪੀ ਪਾ ਕੇ ਰੇੜੇ ਪਰ ਰੱਖ ਕੇ ਇਹਨੂੰ ਬਾਹਰ ਕੱਢ ਲਓ। ਬਾਕੀ ਬਾਈ ਦੇਖਦੇ ਆ ਹੁਣ ਕਿਸ ਤਰ੍ਹਾਂ ਨਿਕਲੂਗਾ, ਪਰ ਮਸ਼ੀਨ ਤੇ ਤਾਂ ਬਾਈ ਨਿਕਲਦਾ ਨਹੀਂ ਹੈ।
ਹਾਂਜੀ ਬਾਈ, ਕੱਖਾਂ ਦੀ ਵਢਾਈ ਚੱਲ ਰਹੀ ਆ। ਸਵਰਾਜ ਮਗਰ ਦਾ ਬਾਈ ਸੁਹਾਗਾ ਪਾਇਆ ਵਾ ਤਾ, ਹੁਣ ਟਾਈਗਰ ਮਗਰ ਆਪਾਂ ਪਾ ਲਿਆ ਏ ਰੇਹੜੀ, ਕੱਖ ਲੱਦ ਕੇ ਲੈ ਕੇ ਜਾਣੇ ਆ ਬਾਈ। ਵਿਹਲਾ ਕਰਕੇ ਇੱਥੇ ਵੀ ਜੀਰੀ ਲਾ ਦੇਣੀ। ਦੇਖੋ ਬਾਈ, ਲੱਗੀ ਹੋਈ ਲੇਬਰ, ਮਾਰੋ ਮਾਰ ਬੰਦੇ ਕੰਮ ਕਰਨ। ਦੇਖਦੇ ਆ ਬਾਈ ਸ਼ਾਮ ਤੱਕ ਜੇ ਵਿਹਲਾ ਕਰਤੇ ਇਹਨਾਂ ਨੇ। ਬਾਕੀ ਮੈਨੂੰ ਲੱਗਦਾ ਮੁਸ਼ਕਲ ਹੈ, ਜਾਂ ਕੱਲ੍ਹ ਨੂੰ ਹੋ ਜਾਊਗਾ ਜਾਂ ਅੱਜ ਹੋ ਜਾਊਗਾ। ਦਵਿੰਦਰ ਬਾਈ ਵੀ ਲੱਗਿਆ ਵਾ। ਆਪਣੇ ਟਾਈਗਰ ਤੇ ਟਰਾਲੀ ਦੇ ਵਿੱਚ ਕੱਖ, ਇਹ ਰੱਸਾ ਲਿਆ ਵੀ ਰੱਸਾ ਮਾਰ ਲੂੰਗੇ ਬਾਅਦ ਚ ਉੱਪਰ। ਲੱਦ ਲਈ ਚਰੀ ਆਪਾਂ ਨੇ, ਟਰਾਲੀ ਭਰ ਗਈ, ਰੱਸੀ ਮਾਰਤੀ ਆ। ਦਵਿੰਦਰ ਨੇ ਭਰੀ ਆ ਸਾਰੀ ਆ।
ਚੱਲ ਕੋਈ ਨਾ ਮੇਰੇ ਯਾਰ।
ਇਹ ਮਾੜੀ ਮਾੜੀ ਲਿਬੜ ਚੱਕਣੀ ਪਈ ਨੇ ਬਈ, ਬਕਸਾ ਵੀ ਲੱਗ ਰਿਹਾ ਨਾਲ, ਥੋੜੀ ਥੋੜੀ ਲਿਬੜ ਚੱਕ ਲੈਂਦੇ ਆ, ਚੱਲ ਕੋਈ ਨਾ। ਹਾਂਜੀ ਮਿੱਤਰੋ, ਕੱਖ ਤਾਂ ਆਪਣੇ ਸਾਰੇ ਵੱਢ ਹੋ ਗਏ। ਦੇਖੋ ਬਈ, ਖੇਤ ਕਰਤੇ ਵਿਹਲੇ ਆ ਮਿੰਟਾਂ ਮਾ ਬਾਈ। ਬਸ ਪਿੰਡੋਂ ਆਪਾਂ ਨੇ ਕਹਿਤਾ ਤਾਂ ਮਿੰਟਾਂ ਮਾ ਹੀ ਖੇਤ ਖਾਲੀ ਹੋ ਗਿਆ। 2-3 ਘੰਟੇ ਦੇ ਵਿੱਚ ਵਿੱਚ ਵੀ ਸਾਰਾ ਖੇਤ ਖਾਲੀ ਕਰਤੇ ਆ। ਬਸ ਮਾੜੇ ਮੋਟੇ ਜਿਹੇ ਰਹਿ ਗਏ, ਕੁਛ ਆ ਰਹਿ ਗਏ ਤੇ ਕੁਛ ਉਹ ਪਏ ਆ, ਉਹ ਚੱਕ ਹੋ ਜਾਣੇ। ਉਸ ਤੋਂ ਬਾਅਦ ਕੁਛ ਦੋ ਚਾਰ ਭਾਰ ਇੱਧਰ ਪਏ ਆ, ਠੀਕ ਆ। ਬਾਕੀ ਆਪਣਾ ਸਵਰਾਜ ਝੋਟਾ ਰੈਡੀ ਆ ਹੈਰੋ ਮਾਰਨ ਲਈ। ਬਾਈ ਜਿਹੜਾ ਕੰਮ ਪਹਿਲਾਂ ਹੋ ਜਾਵੇ ਬਸ ਹੋ ਜਾਵੇ, ਉਸ ਤੋਂ ਬਾਅਦ ਜੇ ਥੋੜਾ ਜਿਹਾ ਹੀ ਕੰਮ ਰਹਿ ਜਾਵੇ ਨਾ ਬਾਈ, ਉਹ ਬਹੁਤ ਲਹੂ ਪੀਂਦਾ। ਕਹਿਣ ਦਾ ਭਾਵ ਵੀ ਇੱਕਦਮ ਜਾਂ ਚੱਲਦੀ ਚੱਲਦੀ ਜਾਂ ਪਹਿਲਾਂ ਉਹ ਜੀਰੀ ਲਾਈ ਤੀ ਤੇ ਜਦੀ ਲੱਗ ਜਾਂਦੀ ਬਾਈ ਆਹ, ਤਾਂ ਕੰਮ ਬਹੁਤ ਛੇਤੀ ਨਿਬੜਨਾ ਤਾ। ਹੁਣ ਬਾਈ ਦੁੱਗਣਾ ਚਾਂਸ ਹੋ ਗਿਆ ਇਹ ਖੇਤ ਦਾ। ਇੰਨੇ ਕੁ ਖੱਤੇ ਦਾ ਬਾਈ, ਇੱਕ ਸਵੇਰੇ ਤੁਹਾਨੂੰ ਪਤਾ ਕੱਦੂ ਕਰਿਆ, ਠੀਕ ਆ। ਹੁਣ ਆਪਾਂ ਸ਼ਾਮ ਵੇਲੇ ਆਹ ਹੁਣ ਇਹਨੂੰ ਆਪਾਂ ਨੇ ਤਿਆਰ ਕਰਕੇ ਕੱਲ੍ਹ ਨੂੰ ਮੈਂ ਪਾਣੀ ਛੱਡੂਗਾ। ਇਹ ਕੱਦੂ ਹੋ ਜਾਣਾ, ਕੁਛ ਛੋਟੀ ਜਿਹੀ ਖੱਤੀ ਹੋਵਾਂ ਪਾਣੀ ਛੱਡ ਦੇਣਾ, ਬਾਕੀ ਫਿਰ ਆਪਣਾ ਫਾਈਨਲ ਆ, ਫਿਰ ਬਈਏ ਲਿਆ ਕੇ ਬਾਈ ਨਿਬੜ ਜਾਣਾ। ਪਰ ਉਹੀ ਬਈ ਜੇ ਬਈਏ ਵੀ ਪਹਿਲਾਂ ਕਰਿਆ ਵਾ ਹੁੰਦਾ, ਬਈਆਂ ਨੇ ਪਹਿਲਾਂ ਹੀ ਆਪਣਾ ਸਾਰਾ ਕੰਮ ਫਾਈਨਲ ਕਰ ਦੇਣਾ ਤਾਂ ਹੁਣ ਇੰਨਾ ਆਪਾਂ ਨੂੰ ਦੁਬਾਰਾ ਉਹ ਨਹੀਂ ਹੋਣਾ ਤਾਂ ਸੁੱਖ ਨਾਲ ਫਿਰ ਜੀਰੀ ਵੀ ਸੋਹਣੀ ਹੋ ਜਾਣੀ ਤੀ ਬਈ। ਹੁਣ ਤਾਂ ਮੈਂ ਐਡਾ ਐਡਾ ਬੋਝਾ ਕਰਿਆ ਹੁੰਦਾ ਜੀਰੀ ਨੇ ਵੀ। ਦੇਖੋ ਬਾਈ, ਝੋਟਾ ਝੋਟਾ ਆਪਣਾ ਸਵਰਾਜ ਲਿਬੜ ਗਿਆ ਆ। ਦੇਖੋ ਲਿਬੜਿਆ ਵਾ। ਬਾਕੀ ਬਾਈ ਹੈਰੋ ਤਾਂ ਮੈਂ ਖੋਲਤੀ ਤੀ, ਤੀ ਦੂਈ ਕਿੱਲੇ ਚ ਪਾ ਲਵਾਂ ਬਾਈ, ਹਨਾ, ਨਰਮੇ ਆ ਖੇਤ। ਦੂਈ ਕਿੱਲੇ ਚ ਪਾ ਕੇ ਸਾਈਡਾਂ ਸੁੱਡਾਂ ਐਂ ਚੱਕ ਦਵਾਂ। ਓ ਸ਼ਵਾ।
ਚੱਕ ਦੋ। ਹਾਂਜੀ ਬਾਈ, ਏਅਰਕ੍ਰਾਫਟ ਦੇਖੋ, ਮਿਲਟਰੀ ਵਾਲਾ ਦਾ ਬਾਈ ਇਹਦਾ। ਦੂਈ ਕਿੱਲੀ ਚ ਪਾ ਲਈ ਵੀ ਆਪਾਂ ਨੇ ਹੈਰੋ। ਓ ਵਾਹ। ਪੂਰੀ ਲੱਗ ਰਹੀ ਹੈ ਵੀ ਹੈਰੋ, ਪੂਰੀ ਪਟਾਈ ਕਰ ਰਹੇ ਆ। ਦੇਖੋ ਤੁਸੀਂ, ਪੂਰੀ ਹੈਰੋ ਲੱਗ ਰਹੀ ਹੈ ਵਿੱਚ। ਆਪਣੀ ਹੈਰੋ ਦੂਈ ਕਿੱਲੇ 'ਚ ਦੇਖੋ ਪਟਾਈ ਤਾਂ ਬਹੁਤ ਕਰ ਰਹੀ ਹੈ। ਦੇਖੋ ਕਿੰਨਾ ਖੇਤ ਪੱਟ ਰਹੀ ਆ ਹੈਰੋ, ਲੱਗਦੀ ਬਹੁਤ ਆ ਬਾਈ। ਬਾਕੀ ਬਾਈ ਕੁਛ ਕੱਖ ਚੱਕਣ ਆ ਗਿਆ। ਹਾਂ ਦੇਖੋ 3630 ਹਾਲੈਂਡ ਖੜਾ ਬਾਈ। ਆ ਵੀ ਬਈ ਤਕੜਾ ਟਰੈਕਟਰ ਆ। ਬਾਕੀ ਆ ਹੈਗੇ ਥੋੜੇ ਜਿਹੇ ਕੱਖ ਬਈ, ਆ ਵੀ ਚੱਕ ਹੋ ਜਾਣੇ। ਫਿਰ ਇਸ ਤੋਂ ਬਾਅਦ ਆਪਾਂ ਵਾਹੁੰਦੇ ਹੋ ਜੂਗੇ। ਉਸ ਤੋਂ ਬਾਅਦ ਹੈ ਬਈ ਇੱਕ ਵਾਰ ਦੂਰ ਹੋ ਜੂਗਾ, ਇੱਕ ਵਾਰ ਹੋਰ ਵਾਹ ਦੂੰਗਾ ਬਾਈ। ਆ ਪਾੜ ਪਾੜ ਦਾ ਮਾਰਿਆ, ਦੇਖੋ ਕਿੰਨੀ ਪਟਾਈ ਕਰੀ ਵੀ ਹੈਰੋ ਨੇ। ਦੂਈ ਕਿੱਲੇ ਚ ਆ ਬਾਈ। ਬਾਕੀ ਬਈ ਗਰਮੀ ਬਹੁਤ ਹੋਈ ਵੀ ਆ। ਸਿੱਧੂ ਮੂਸੇਵਾਲਾ ਬਾਈ ਆਪਣੇ ਟਰੈਕਟਰ ਪਰ ਆਇਆ ਵੀ ਫੋਟੋ ਬਾਈ। ਚੈੱਕ ਕਰੋ ਬਈ ਟਰਬੋ ਨਾਲ 3630 ਦੀ। ਆਪਣਾ ਵੀ ਬਾਈ ਜੀ ਕਰ ਰਿਹਾ ਸਵਰਾਜ ਦੇ ਟਰਬੋ ਲਵਾਉਣ ਨੂੰ। ਦੇਖਦੇ ਆ ਬਾਈ, ਲਵਾਉਂਦੇ ਆ ਇਹਦੇ ਪਰ ਵੀ ਟਰਬੋ। ਆ ਦੇਖੋ ਝੋਟਾ ਇਕੱਲਾ ਹੀ ਚੱਕੀ ਜਾਂਦਾ ਭਾਰ ਨੂੰ। ਦੇਖਦੇ ਆ ਬਈ ਡੋਲ ਪਰ ਖੜਾ ਹੁੰਦਾ ਕਿ ਨਹੀਂ ਹੁੰਦਾ। ਲੱਗਦਾ ਨਹੀਂ ਵੀ ਖੜਾ ਹੋਊਗਾ ਟਰੈਕਟਰ ਨੂੰ, ਵਜਨ ਤਾਂ ਸੋਹਣਾ ਬਾਈ। ਨਹੀਂ ਬਈ, ਹੋਇਆ ਨਹੀਂ, ਠੀਕ ਹੀ ਰਿਹਾ ਬਾਈ। ਚਲ ਆਪਾਂ ਬਾਈ ਨਿਬੇੜੀਏ ਆਪਣਾ ਇੰਨਾ ਕੁ ਨਿਬੇੜਦੇ ਨੇ ਨੂੰ ਆ ਚੱਕ ਹੋ ਜੂਗਾ।
ਮਿੱਤਰੋ, ਸੋਨਾਲੀਕਾ ਟਾਈਗਰ ਨੂੰ ਵੀ ਬਈ ਲਿਆਉਣਾ ਪਿਆ ਉਧਰ ਡੋਲ, ਉਧਰ ਨਾ ਖਾਰ ਪਈ ਹੋਈ, ਦੇਖੋ ਤੁਸੀਂ, ਤੁਹਾਨੂੰ ਦਿਖ ਰਿਹਾ ਹੋਣਾ। ਉਹ ਖਾਰ ਭਰਨੇ ਖਾਤਰ ਸੋਨਾਲੀਕਾ ਟਾਈਗਰ ਨੂੰ ਬੁਲਾਉਣਾ ਪਿਆ ਬਈ ਆਪਣੇ ਨੂੰ। ਬਾਕੀ ਬਾਈ ਸਵਰਾਜ ਦੇ ਨਾ ਮੂਹਰੇ ਲੱਗ ਲੱਗ ਕੇ ਸਕ੍ਰੈਚ ਪੈ ਗਏ ਬੰਪਰ ਤੇ ਬਾਈ, ਕਰਾਉਂਦੇ ਇਹਦਾ ਵੀ ਕੋਈ ਜੁਗਾੜ। ਬਾਬਾ ਜੀ, ਮੇਨ ਤਾਂ ਖੇਤੀ ਵਾਲਾ ਕੰਮ ਤਾਂ ਆਪਣਾ ਹੁਣ ਨਿਬੜ ਜਾਣਾ, ਇਸ ਤੋਂ ਬਾਅਦ ਤਾਂ ਆਪਾਂ ਫਿਰ ਸੜਕ 'ਤੇ ਚੱਲਣਾ ਵੀ ਜ਼ਿਆਦਾਤਰ ਇਹਨੇ। ਉਸ ਤੋਂ ਬਾਅਦ ਇਹਦਾ ਬੰਪਰ ਬੰਪਰ ਦਾ ਕੰਮ ਕਰਾਉਂਦੇ ਆ ਸਾਰਾ, ਜਿਹੜਾ ਕਿ ਆ ਖਰਾਬ ਹੋਇਆ ਵਾ ਸਾਰਾ, ਐਨ ਡੈਂਟਿੰਗ ਪੇਂਟਿੰਗ ਹੀ ਚੰਗੀ ਤਰ੍ਹਾਂ ਕਰਾ ਦਿੰਦੇ, ਨਾਲੇ ਬਲੌਗ ਦਾ ਨਾਂ ਆਪਣੇ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਲਿਖਾਉਂਗਾ ਬਾਈ। ਦੇਖੋ ਬਾਈ, ਚੱਲ ਰਿਹਾ ਆਪਣਾ ਸੋਨਾਲੀਕਾ ਟਾਈਗਰ। ਆ ਵੀ ਬਾਈ ਝੋਟਾ ਟਰੈਕਟਰ ਆ, ਬਹੁਤ ਜ਼ੋਰ ਆ ਟਰੈਕਟਰ ਮਾ ਆਪਣੇ ਮਾ, ਸੋਨਾਲੀਕੇ ਮਾ ਵੀ, ਤੇ ਬਾਕੀ ਸਵਰਾਜ ਮਾ ਵੀ ਬਾਈ ਬਹੁਤ ਜ਼ੋਰ ਆ। ਦੇਖੋ ਬਾਈ, ਟਾਈਗਰ ਚੱਲ ਰਿਹਾ ਆਪਣਾ। ਬਾਈ CRD engine ਆ, ਵੀ ਜਿੱਕਣਾ ਬਹੁਤ ਬੰਦੇ ਕਹਿ ਰਹੇ ਵੀ CRD engine ਮਾ ਪ੍ਰੋਬਲਮ ਆਉਂਦੀ ਹੈ ਬਾਈ, ਆਪਣੇ ਟਰੈਕਟਰ ਮਾ ਹੁਣ ਤੱਕ ਕੋਈ ਪ੍ਰੋਬਲਮ ਨਹੀਂ ਆਈ। ਆਪਣਾ 22 ਮਾਡਲ ਟਰੈਕਟਰ ਆ, ਹੁਣ ਦੇਖੋ 24 ਚੱਲ ਰਿਹਾ, ਹੁਣ ਤੱਕ ਆਪਾਂ ਨੂੰ ਕੋਈ ਪ੍ਰੋਬਲਮ ਦੇਖਣ 'ਚ ਨਹੀਂ ਮਿਲੀ ਟਰੈਕਟਰ ਨੂੰ। ਵਧੀਆ ਪਰਫਾਰਮੈਂਸ ਆ ਬਾਈ CRD engine ਦੀ ਵੀ। ਬਾਕੀ ਬਾਈ ਆਪਣਾ ਟਰੈਕਟਰ ਆਹ 65 HP ਦਾ, ਜੇ ਤਾਂ ਆਪਾਂ ਇਹਨੂੰ ਨਾਰਮਲ ਚੱਕਰਾਂ 'ਚ ਚਲਾਉਂਦੇ ਆ, ਵੀ ਸਿੰਪਲ ਚੱਕਰਾਂ ਚਲਾਉਂਦੇ ਆ, ਉਸ ਟਾਈਮ ਤਾਂ ਵੀ ਐਵਰੇਜ ਸਹੀ ਦਿੰਦਾ। ਜੇ ਆਪਾਂ ਇਹਨੂੰ ਖਿੱਚ ਕੇ ਚਲਾਉਂਦੇ ਆ ਪੂਰੀ ਜਾਂ ਸੜਕ ਪਰ ਖਰਚਾ ਜ਼ਿਆਦਾ ਬਈ ਇਹਦਾ। ਤੇ ਬਾਕੀ ਜੇ ਊਂ ਖਿੱਚ ਕੇ ਕਰਾਹ ਪਰ ਖਿੱਚ ਕੇ ਚਲਾਉਂਦੇ ਆ ਕਈ ਵਾਰ, ਜਿੱਕਣਾ ਟਰਾਲੀਆਂ ਟਰੂਲੀਆਂ ਬਹੁਤ ਆਉਂਦੀਆਂ ਬਾਈ, ਉਹ ਜਦ ਵੀ ਤੇਲ ਜ਼ਿਆਦਾ ਪੀਂਦਾ ਆ, ਠੀਕ ਆ। ਊਂ ਜੇ ਆਪਾਂ ਹੁਣ ਜਿੱਕਣਾ ਹੁਣ ਚੱਲ ਰਿਹਾ ਟਰੈਕਟਰ, ਹੁਣ ਇਹਨੇ ਐਵਰੇਜ ਸਹੀ ਦੇਣੀ ਆ ਬਾਈ, ਇਹਨੇ ਹੁਣ ਕੋਈ ਜ਼ਿਆਦਾ ਤੇਲ ਨਹੀਂ ਪੀਣਾ ਹੈਗਾ। ਜੇ ਆਪਾਂ ਇਹਨੂੰ ਜ਼ਿਆਦਾ ਖਿੱਚ ਕੇ ਚਲਾਉਂਦੇ ਆ, ਫਿਰ ਬਾਈ ਇਹਦੀ ਐਵਰੇਜ ਬਹੁਤ ਘੱਟ ਹੈ। ਇਹਨੂੰ ਤਾਂ ਆਪਾਂ ਚਲਾਉਂਦੇ ਆ, ਤੁਸੀਂ ਦੇਖਿਆ ਹੀ ਵਲੌਗਾਂ ਬਾਈ, ਇਹਨੂੰ ਤਾਂ ਬਹੁਤ ਘੱਟ ਚਲਾ ਰਹੇ ਆਪਾਂ। ਦੇਖੋ 2022 ਮਾਡਲ ਟਰੈਕਟਰ ਆ ਬਾਈ ਆਹ, ਹੁਣ ਤੱਕ ਆਪਾਂ ਕੋਲ ਚੱਲਿਆ ਆਹ ਸਾਰਾ 278 ਘੰਟੇ ਚੱਲਿਆ। ਦੇਖੋ ਕੁਛ ਵੀ ਨਹੀਂ ਚੱਲਿਆ, 278 ਘੰਟੇ ਕਿਆ ਹੁੰਦੇ ਆ ਬਾਈ। ਆਪਣਾ ਦੇਖੋ ਸਵਰਾਜ 23 ਮਾਡਲ ਟਰੈਕਟਰ ਆਹ, ਇਹ ਆਪਣਾ 23 ਹੈਗਾ ਤਾਂ ਹੁਣ 24 ਚੱਲ ਰਿਹਾ ਬਾਈ, 23 ਮਾਡਲ ਆਹ ਟਰੈਕਟਰ, 23 ਪੰਜਵੇਂ ਛੇਵੇਂ ਮਹੀਨੇ ਦਾ ਟਰੈਕਟਰ ਆਹ, ਤੇ ਇਹ ਚੱਲ ਗਿਆ 212 ਕਿਲੋਮੀਟਰ, ਨਾ 211 ਘੰਟੇ, ਸੌਰੀ ਬਾਈ, 211 ਘੰਟੇ ਚੱਲ ਗਿਆ ਟਰੈਕਟਰ ਆਹ ਆਪਣਾ। ਇਹ ਵੀ ਕੋਈ ਬਹੁਤਾ ਨਹੀਂ ਚੱਲਿਆ ਹੈਗਾ। ਦੂਆ ਸਵਰਾਜ ਬਹੁਤ ਚੱਲ ਗਿਆ ਵੀ ਆਪਣਾ, ਉਹ 5000 ਦੇ ਗੇੜ ਚੱਲ ਗਿਆ। ਦੇਖੋ ਬਾਈ, ਕਰਾਹ ਭਰ ਕੇ ਟਰੈਕਟਰ ਨੂੰ ਕੋਈ ਪਰਵਾਹ ਹੀ ਨਹੀਂ ਹੈਗਾ, ਤਾਂ ਬਹੁਤ ਵੀ ਲਿਫਟ ਵੀ ਚੱਕੀ ਵੀ ਆ, ਕੋਈ ਪਰਵਾਹ ਨਹੀਂ ਹੈ ਪਰ ਟਰੈਕਟਰ ਨੂੰ। ਬਾਕੀ ਇਹ ਸਵਰਾਜ ਦੀ ਵੀ ਪਰਫਾਰਮੈਂਸ ਵਧੀਆ ਹੈ, ਕਰਾਹ ਕਰੂ ਪਤਾ ਟਰੈਕਟਰ। ਬਾਕੀ ਆਪਣਾ ਟਰੈਕਟਰ ਰੇਡੀਅਲ ਟਾਇਰਾਂ, ਇਹਦੇ ਰੇਡੀਅਲ ਟਾਇਰਾਂ ਦਾ ਵੀ ਬਹੁਤ ਫਰਕ ਆ। ਰੇਡੀਅਲ ਟਾਇਰਾਂ ਦਾ ਟਰੈਕਟਰ ਨੂੰ ਐਨ ਸਲੀਪਰ ਹੀ ਮਾਰ ਦਿੰਦੇ, ਠੀਕ ਆ। ਹੁਣ ਜਿੱਕਣਾ ਹੈਰੋ ਹੂਰੋ ਨੂੰ ਕੋਈ ਨਹੀਂ ਸਿਆਣਦਾ ਬਾਈ, 9-9 ਦੀਆਂ ਹੈਰੋ ਨੂੰ ਵੀ ਸਿਆਣਦਾ ਨਹੀਂ ਹੈ, 10-10 ਦੀ ਹੈਰੋ ਵੀ ਆਰਾਮ ਨਾਲ ਚਲਾਉਂਦਾ ਟਰੈਕਟਰ ਆਪਣਾ ਸਵਰਾਜ। ਬਾਕੀ ਬਾਈ ਸੋਨਾਲੀਕਾ ਟਾਈਗਰ ਨੇ ਕਰਦਾ ਦੋ ਦੋ ਪਾਈਆਂ ਵੀ, ਉਹ ਤਾਂ ਦੋ ਦੋ ਵੀ ਚਲਾ ਲੈਂਦਾ ਬਾਈ, ਉਹ ਤਾਂ ਫਿਰ ਬੜਾ ਟਰੈਕਟਰ ਹੋ ਗਿਆ, ਉਹ ਤਾਂ 65 HP ਦਾ ਹੋ ਗਿਆ ਬਾਈ ਉਹ। ਬਾਕੀ ਬਾਈ ਟਰੈਕਟਰ ਦੀ ਜੇ ਆਪਾਂ ਟੋਚਨ ਵਾਲਾ ਪਰਫਾਰਮੈਂਸ ਦੇਖੀਏ, ਉਹ ਹੋਰ ਚੀਜ਼ ਆ, ਜੇ ਆਪਾਂ ਵਾਹੀ ਦੇ ਮੁਤਾਬਿਕ ਦੇਖੀਏ ਤਾਂ ਹੋਰ ਚੀਜ਼ ਆ। ਹੁਣ ਆਏ ਤਾਂ ਕਈ ਵਾਰ ਬਾਈ ਸਵਰਾਜ ਵੀ 4x4 ਨੂੰ ਖਿੱਚ ਲਿਆ ਜਾਂਦਾ, ਦੇਖੀ ਜਾਈਏ, ਪਰ ਉਹ ਟਰੈਕਟਰ ਦੀ ਪਰਫਾਰਮੈਂਸ ਜਿਹੜਾ ਖੇਤੀ ਕਰਨੀ ਹੈ ਬਾਈ, ਕੰਮ ਕਰਨਾ, ਉਸ ਟਾਈਮ ਇਹਦੀ ਪਰਫਾਰਮੈਂਸ ਦੇਖਣੀ ਟਰੈਕਟਰ ਦੀ। ਹੁਣ ਦੇਖੋ, ਦੇਖੋ ਕਰਾਹ ਭਰਿਆ ਪਿਆ ਬਾਈ, ਟਾਇਰਾਂ ਤੱਕ ਜਾ ਰਹੀ ਹੈ ਮਿੱਟੀ, ਚੱਕ ਚੱਕ ਮਾਰ ਰਿਹਾ। ਕੋਈ ਟਰੈਕਟਰ ਨੂੰ ਟੈਨਸ਼ਨ ਨਹੀਂ ਹੈ ਬਾਈ, ਆਰਾਮ ਨਾਲ ਚੱਲ ਰਿਹਾ, ਕੋਈ ਉਹ ਨਹੀਂ ਹੈ। ਪਰ ਇੱਕ ਗੱਲ ਹੋਰ ਆ ਬਾਈ, ਜੇ ਆਪਣੇ ਕੋਲ 4x4 tractor ਆ ਤਾਂ ਉਹਨੂੰ ਜੇ 4x4 ਚਲਾਉਂਦੇ ਆ ਤਾਂ ਐਵਰੇਜ ਸਹੀ ਦਿੰਦਾ ਉਹ। ਜੇ ਆਪਾਂ ਉਹਨੂੰ ਟੂ ਵੀਲ ਚਲਾਉਂਦੇ ਉਸ ਟਾਈਮ ਲੋਡ ਲੰਘਦਾ, ਉਸ ਟਾਈਮ ਐਵਰੇਜ ਬਾਈ ਤੇਲ ਜ਼ਿਆਦਾ ਪੀਂਦਾ ਉਹ। ਇਸ ਲਈ ਖੇਤਾਂ ਵਿੱਚ ਤਾਂ 4x4 ਚਲਾਓ। ਤੇ ਬਾਕੀ ਸੜਕ ਪਰ ਬਾਈ ਨੁਕਸਾਨ ਆ 4x4 ਚਲਾਉਣ ਦਾ, ਸੜਕ ਪਰ ਇਹਨੂੰ ਟੂ ਵੀਲ 'ਚ ਚਲਾਓ ਬਾਈ। ਬਾਕੀ ਬਾਈ ਜਿਹੜੀ ਆਪਾਂ ਨੇ ਕਰਾਹ ਦੀ ਪੱਤੀ ਪਾਈ ਤੀ, ਉਹ ਆਪਣੀ ਕਰਾਹ ਦੀ ਪੱਤੀ ਸੈੱਟ ਨਹੀਂ ਬੈਠੀ ਹੈਗੀ, ਉਹ ਦੁਬਾਰਾ ਪਾਉਣੀ ਪੈਣੀ ਹੈ ਬਾਈ, ਉਹ ਸਾਰੀ ਮਸੋਤੀ ਟਰੈਕਟਰ ਨੇ ਫੇਰ ਦੁਬਾਰਾ। ਸੋਨਾਲੀਕਾ ਟਾਈਗਰ ਵੀ ਟਰੈਕਟਰ ਵਧੀਆ ਟਰੈਕਟਰ ਆ, ਜਿਹੜੇ ਮੇਰੇ ਕਿਸੇ ਵੀਰ ਨੇ ਲੈਣਾ ਹੋਵੇ ਅੱਖਾਂ ਮੀਚ ਕੇ ਟਰੈਕਟਰ ਲੈ ਸਕਦਾ ਹੈ। ਬਾਕੀ ਤੁਹਾਨੂੰ ਪਤਾ ਸੋਨਾਲੀਕਾ ਦੀ ਮਾਰਕੀਟ ਬਹੁਤ ਜ਼ਿਆਦਾ ਹੋ ਗਈ, ਕਿਰਾਏ ਲਈ ਬਹੁਤ ਵਧੀਆ ਟਰੈਕਟਰ ਆ। ਬਾਕੀ ਸਵਰਾਜ ਤਾਂ ਹੈ ਉਹ ਆ ਬਾਈ, ਇਹਦੇ ਤਾਂ ਕੁਛ ਕਹਿਣੇ ਦੀ ਲੋੜ ਹੀ ਨਹੀਂ ਹੈ, ਸਵਰਾਜ ਤਾਂ ਇੱਕ ਨੰਬਰ ਟਰੈਕਟਰ ਆ ਬਾਈ। ਬਾਕੀ ਸੋਨਾਲੀਕਾ ਵੀ ਇੱਕ ਨੰਬਰ ਹੋ ਗਿਆ, ਬਾਕੀ ਮੈਸੀ ਟਰੈਕਟਰ ਵੀ ਠੀਕ ਆ। ਬਾਕੀ ਟਰੈਕਟਰ ਬਾਈ ਸਾਰੇ ਵਧੀਆ, ਟਰੈਕਟਰ ਕੋਈ ਨਹੀਂ ਮਾੜਾ ਹੈਗਾ। ਇਹ ਤਾਂ ਕੁਬੋਟਾ ਟਰੈਕਟਰ ਦੱਸਿਆ ਵੀ ਕੁਬੋਟਾ ਟਰੈਕਟਰ ਵੀ ਬਹੁਤ ਵਧੀਆ, ਪਰ ਆਪਾਂ ਨੇ ਕਦੇ ਵਰਤਿਆ ਨਹੀਂ, ਨਾ ਆਪਾਂ ਨੇ ਚਲਾਇਆ ਕਦੇ, ਠੀਕ ਆ। ਉਹ ਟਰੈਕਟਰ ਬਹੁਤ ਵਧੀਆ ਦੱਸ ਰਹੇ ਆ, ਕਹਿੰਦੇ ਬਹੁਤ ਸਾਇਲੈਂਟ ਟਰੈਕਟਰ ਆ ਬਾਈ ਉਹ। ਬਾਕੀ ਪਤਾ ਨਹੀਂ ਬਾਈ, ਬਾਕੀ ਰੰਗ ਹੀ ਨਹੀਂ ਸੋਹਣਾ ਬਾਈ ਉਹਦਾ, ਉਹ ਟਰੈਕਟਰ ਵਧੀਆ ਉਹ। ਟਰੈਕਟਰ ਬਾਈ ਕੰਪਨੀ ਹਰ ਇੱਕ ਕੋਈ ਵੀ ਕੰਪਨੀ ਆ ਵਧੀਆ ਬਣਾਉਂਦੀ ਆ ਕੋਈ, ਬਸ ਤੁਹਾਨੂੰ ਪਤਾ ਹੀ ਆ, ਉਹ ਤਾਂ ਬਸ ਬੰਦੇ ਦੀ ਸੋਚ, ਵਿਕ ਸਾਰੇ ਰਹੇ ਆ ਬਾਈ, ਕੋਈ ਐ ਨਹੀਂ ਵੀ ਕੋਈ ਵਿਕ ਨਹੀਂ ਰਿਹਾ ਟਰੈਕਟਰ, ਟਰੈਕਟਰ ਸਾਰੇ ਵਿਕ ਰਹੇ ਆ। ਦੇਖੋ ਬਾਈ ਝੋਟਾ ਲਿਜਾ ਰਿਹਾ ਮਿੱਟੀ। ਬਾਕੀ ਉਹ ਖੜਾ ਆਪਣਾ ਸਵਰਾਜ, ਸਵਰਾਜ, ਸਵਰਾਜ। ਰੇਤੇ ਵਾਲੀ ਧਰਤੀ ਹੁੰਦੀ ਆ, ਉਹਦਾ ਬਹੁਤ ਪੰਗਾ। ਜਿਸ ਤਰ੍ਹਾਂ ਹੁਣ ਬਾਈ ਰੇਤੇ ਆ, ਆਪਣਾ ਰੇਤਲੀ ਜੀ ਮਿੱਟੀ ਆ, ਪੱਸੀ ਮਿੱਟੀ ਆ। ਜੇ ਬਾਈ ਇੱਥੇ ਨੂੰ ਇੱਕ ਵਾਰ ਖਾਰ ਪੈ ਜਾਵੇ ਤਾਂ ਰਸਤਾ ਉੱਥੇ ਨੂੰ ਬਣੀ ਜਾਂਦਾ, ਉੱਥੇ ਨੂੰ ਖਾਰੇ ਪਈ ਜਾਂਦੀ ਆ। ਇਸ ਲਈ ਆਪਾਂ ਨੇ ਆਹ ਢੇਰ ਜਿਹਾ ਮਾਰਤੇ ਉਰੇ, ਇਹਨੂੰ ਚੰਗੀ ਤਰ੍ਹਾਂ ਪ੍ਰੋਪਰ ਟੇਪਰ ਜਿਹਾ ਕਰ ਦੇਣਾ। ਇੱਥੇ ਤੱਕ ਤਾਂ ਬਾਈ ਡੌਲ ਬਣਾ ਦੇਣੀ ਆਲੇ ਦੁਆਲੇ ਵੀ ਜਿਹੜਾ ਆਪਣਾ ਪਾਣੀ ਨਾ ਲੀਕ ਹੋਵੇ, ਨਹੀਂ ਤਾਂ ਬਾਈ ਉੱਧਰ ਨੂੰ ਡੌਲ ਟੁੱਟ ਜਾਂਦੀ ਸੀ। ਦੇਖੋ ਬਾਈ, ਇੱਕ ਤਾਂ ਟਰੈਕਟਰ ਦਾ ਸ਼ਟਲ ਗੇਅਰ ਦਾ ਬਹੁਤ ਨਜ਼ਾਰਾ ਬਾਈ, ਜਿਹੜਾ ਕਿ ਆਪਣੇ ਟਾਈਗਰ ਦੇ ਲੱਗਿਆ ਵਾ ਸ਼ਟਲ ਗੇਅਰ, ਹੁਣ ਤਾਂ ਸਵਰਾਜ ਦੇ ਵੀ ਆ ਗਿਆ। ਬਹੁਤ ਨਜ਼ਾਰਾ ਬਾਈ ਸ਼ਟਲ ਗੇਅਰ ਦਾ ਤਾਂ। ਹੁਣ ਤਾਂ ਜਿਹੜੇ ਕਿ ਸਵਰਾਜ ਆ ਰਹੇ ਨਵੇਂ, ਸਵਰਾਜਾਂ ਨੂੰ ਵੀ ਆਉਣ ਲੱਗ ਗਿਆ ਬਾਈ। ਆਪਣਾ ਦੂਰ ਕਰਿਆ ਵਾ ਖੇਤ ਤਾਂ ਖਰਾਬ ਹੋ ਗਿਆ, ਹੁਣ ਮੈਂ ਸਵਰਾਜ ਨਾਲ ਦੂਰ ਕਰ ਦਿੰਦਾ, ਠੀਕ ਆ। ਉਸ ਤੋਂ ਬਾਅਦ ਫਿਰ ਬਾਈ ਮੈਂ ਪਾਣੀ ਇੱਕਣੇ ਛੱਡ ਦੂੰਗਾ, ਫਾਲੇ ਮਾਰਨੇ ਨੂੰ ਰਹਿਣੇ ਦਊਂਗਾ ਬਾਈ, ਕਿਉਂ ਟਾਈਮ ਬਹੁਤ ਹੋ ਗਿਆ। ਇੱਕ ਤਾਂ ਬਾਈ ਜੇ ਫਾਲੇ ਫੂਲੇ ਪਾਉਣ ਲੱਗ ਗਏ ਘਰਾਂ, ਫਿਰ ਟਾਈਮ ਬਹੁਤ ਲੰਘ ਜਾਣਾ। ਫਾਲੇ ਮਾਰ ਕੇ ਬਾਈ ਰਾਤ ਨੂੰ ਆਪਾਂ ਨੇ ਲਾਈਟ ਮੋਟਰ ਚਲਾ ਜਾਣੀ, ਆਟੋਮੈਟਿਕ ਦੱਬ ਜਾਣਾ। ਜੇ ਲਾਈਟ ਆਈ ਤਾਂ ਭਰ ਜੂਗਾ, ਨਹੀਂ ਫਿਰ ਬਾਈ ਸਵੇਰੇ ਲਾਈਟ ਆਊਗੀ, ਫਿਰ ਉਹਦੇ ਨਾਲ ਆਪੇ ਦੇਖ ਕੇ ਭਰ ਲੂੰਗਾ। ਹੁਣ ਉਹ ਪਰਲੀ ਡੌਲ ਲਾ ਕੇ ਸੋਨਾਲੀਕਾ ਟਰੈਕਟਰ ਨੂੰ ਖੜਾ ਦੇਣਾ, ਫਿਰ ਸਵਰਾਜ ਨਾਲ ਪਾੜ ਪਾੜ ਮਾਰ ਦੇਣੀ। ਦੂਰ ਤਾਂ ਮਾਰਿਆ ਬਈ ਪਹਿਲਾਂ ਸੋ ਪੱਤੀ ਵੇ ਕੱਖ ਪਏ ਤੇ ਉਹ ਚੁਕਾ ਤੇ। ਦੇਖੋ ਬਈ ਟਰੈਕਟਰ, ਦੇਖੋ ਫਰੰਟ ਕਰਾ ਵੀ ਪੂਰਾ ਭਰ ਕੇ ਲੈ ਕੇ ਜਾ ਰਿਹਾ। ਇੱਕ ਬਾਈ 4x4 tractor ਪਰ ਫਰੰਟ ਕਰਾ ਲਾਉਣ ਦਾ ਨਜ਼ਾਰਾ। ਆਪਾਂ ਨੇ ਪਹਿਲਾਂ ਸਵਰਾਜ ਪਰ ਲਾਇਆ ਵਾ ਪੁਰਾਣੇ ਪਰ, ਉਹ ਸਲਿੱਪੇ ਮਾਰੀ ਜਾਂਦਾ ਤਾ ਬਾਈ।
ਆ ਕਰਾਹ ਆ, ਖੇਤ ਵਿਗਾੜ ਦਿੰਦਾ ਜੇ ਆਪਾਂ ਚੱਕਣ ਕੇ ਮਿੱਟੀ ਗੇਰਨ ਲੱਗ ਜਾਂਦੇ ਆ। ਬਾਕੀ ਬਾਈ ਜਦ ਹੁਣ ਸੁਹਾਗਾ ਮਾਰੂੰਗੇ, ਉਹ ਬਹੁਤ ਧਿਆਨ ਨਾਲ ਮਾਰਨਾ ਪੈਣਾ ਕੱਲ੍ਹ ਨੂੰ। ਟਾਈਮ ਲੱਗੂ ਸੁਹਾਗੇ ਨੂੰ ਬਾਈ, ਜਿਹੜੀ ਮਾੜੀ ਮੋਟੀ ਤੱਗੀ ਤੁੱਗੀ ਹੋ ਗਈ, ਉਹ ਸੁਹਾਗੇ ਨਾਲ ਚੱਕ ਦੇਣੀ ਆਪਾਂ ਨੇ। ਜੀ ਮਿੱਤਰੋ, ਹੁਣ ਆਪਾਂ ਕਰਦੇ ਹਾਂ ਬਲੌਗ ਨੂੰ ਇੱਥੇ ਸਮਾਪਤ। ਬਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰੋ, ਤਾਂ ਜੋ ਤੁਹਾਨੂੰ ਨਵੀਂ ਤੇ ਨਵੀਂ ਵੀਡੀਓ ਦੇਖਣ ਨੂੰ ਮਿਲਿਆ ਕਰੇ ਬਾਈ। ਦੇਖੋ ਇਹ ਡੈਕ ਕਿੱਡਾ ਆਪਣੇ ਸਵਰਾਜ ਦਾ, ਘੈਂਟ ਗੱਲਬਾਤ ਹੋ ਗਈ ਸਵਰਾਜ ਦੀ ਤਾਂ ਬਾਈ। ਬਾਕੀ ਪਿੱਛੇ ਚੱਲ ਰਿਹਾ ਬਈ ਟਾਈਗਰ। ਠੀਕ ਆ ਬਾਈ, ਮਿਲਦੇ ਆਪਾਂ ਨੈਕਸਟ ਬਲੌਗ 'ਚ।